ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਗੁਰਦਾਸਪੁਰ ਤੋਂ। ਕਾਹਨੂੰਵਾਨ ਕੋਲ ਹੋਈ ਗੈਂਗਵਾਰ 'ਚ ਨਾਭਾ ਜੇਲ੍ਹ ਤੋੜ ਕੇ ਭੱਜੇ ਗੈਂਗਸਟਰ ਵਿੱਕੀ ਗੌਂਡਰ ਸਮੇਤ ਪੰਜ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਦਿਨ ਦਿਹਾੜੇ ਹੋਈ ਗੈਂਗਵਾਰ ਕਾਰਨ ਪੂਰਾ ਗੁਰਦਾਸਪੁਰ ਦਹਿਲ ਗਿਆ। ਕਾਹਨੂੰਵਾਨ ਨੇੜੇ ਬਦਮਾਸ਼ਾਂ ਨੇ ਦੂਜੇ ਧੜੇ ਤੇ ਫਾਇਰਿੰਗ ਕਰ ਦਿੱਤੀ ਸੀ। ਹਮਲੇ 'ਚ ਹਰਪ੍ਰੀਤ ਸਿੰਘ ਉਰਫ ਸੂਬੇਦਾਰ, ਉਸ ਦਾ ਸਾਥੀ ਸੁਖਚੈਨ ਸਿੰਘ ਮਾਰਿਆ ਗਿਆ, ਜਦਕਿ ਤੀਜਾ ਸਾਥੀ ਗੰਭੀਰ ਤੌਰ ਤੇ ਜ਼ਖਮੀ ਹੈ। ਤਕਰੀਬਨ ਅੱਧਾ ਦਰਜਨ ਹਮਲਾਵਰਾਂ ਨੇ ਗੱਡੀ ਘੇਰ ਕੇ ਗੋਲੀਆਂ ਵਰਾਈਆਂ। ਹਮਲਾਵਰ ਫਾਇਰਿੰਗ ਕਰਦੇ ਹੋਏ ਮੌਕੇ ਤੋਂ ਫਰਾਰ ਹੋ ਗਏ।
ਜੋ ਬ੍ਰਿਜ ਦੇ ਥੱਲੇ ਪਹੁੰਚੇ ਤਾਂ ਇੱਕ ਵਾਈਟ ਕਲਰ ਦੀ ਕਰੇਟਾ ਕਾਰ ਨੇ ਆ ਕੇ ਇਹਨਾਂ ਦੇ ਅੱਗੇ ਅ, ਗੱਡੀ ਰੋਕ ਕੇ ਤੇ ਉਹਦੇ ਤੇ ਫਾਇਰਿੰਗ ਕੀਤੀ। ਉਸ ਗੱਡੀ ਦੇ ਵਿੱਚ ਪੰਜ ਅ, ਸੀਗੇ ਆਦਮੀ। ਉਹ ਬੰਦੇ ਜਿਹੜੇ ਸੀਗੇ ਜਿਨ੍ਹਾਂ ਨੇ ਫਾਇਰਿੰਗ ਕੀਤੀ, ਉਹ ਆਇਡੈਂਟੀਫਾਈ ਹੋ ਗਏ ਆ। ਇੱਕ ਵਿੱਕੀ ਗੌਂਡਰ ਹੈਗਾ ਜਿਹੜਾ ਨਾਭਾ ਜੇਲ੍ਹ ਦੇ ਵਿੱਚੋਂ ਭੱਜਿਆ ਸੀਗਾ। ਇੱਕ ਉਹਦੇ ਨਾਲ ਹੋਰ ਹੈ ਅ, ਸੁੱਖਾ ਏਲੀਅਸ ਸੁਖਮੀਤ ਸਨ of Sulakhan Singh, ਇਹ ਪਿੰਡ ਹੈਗਾ ਬਿਖਾਰੀਵਾਲਾ ਕਲਾਨੌਰ ਦਾ। ਇੱਕ ਨਾਲ ਹੈਗੇ ਹੈਗਾ ਹੈਰੀ ਚੱਠੇ ਦਾ, ਇੱਕ ਨਾਲ ਗਿਆਨ ਖਰਲਾ ਐਂਡ ਇੱਕ ਗੋਪੀ ਹੈਗਾ ਨਾਂ। ਇਹਨਾਂ ਤਿੰਨ ਪੰਜਾਂ ਨੇ ਅ, ਬੱਤੀ ਬੋਰ ਵੈਪਨ ਨਾਲ, ਬੱਤੀ ਬੋਰ ਅ, ਦੇ ਪਿਸਟਲ ਸੀਗੇ, ਉਹਨਾਂ ਨੂੰ ਫਾਇਰਿੰਗ ਕੀਤੀ ਹੈਗੀ ਹੈ। ਸੂਬੇਦਾਰ ਤੇ ਅਰਾਊਂਡ ਚੌਦਾਂ ਕੇਸਿਸ ਸੀਗੇ, ਕੁਛ ਕੁ ਦੇ ਵਿੱਚ ਇਹ ਬਰੀ ਹੋ ਗਿਆ, ਕੁਛ ਅੰਡਰ ਟ੍ਰਾਇਲ ਸੀਗੇ।